ਤੁਹਾਡੇ ਇਲਾਕੇ ਦੀ ਦਾਣੇ ਦੇ ਤੌਰ ਤੇ ਬੀਜਣ ਲਈ ਇੱਕ ਪ੍ਰਮੁੱਖ ਫਸਲ ਰਿਹਾ ਕਿਸੇ ਵੇਲਿਆਂ ਦੇ ਵਿੱਚ, ਬਟ ਸਮੇਂ ਦੇ ਨਾਲ ਨਾਲ ਦਾਣੇ ਦੀ ਪੈਦਾਵਾਰ ਲਈ ਬਾਜਰਾ ਲਾਉਣਾ ਬੰਦ ਹੋ ਗਿਆ। ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਬਾਜਰਾ, ਚਰੀ ਜਾਂ ਹੋਰ ਮਿਲਟਸ ਦੀ ਡਿਮਾਂਡ ਜਿਹੜੀ ਆ ਉਹ ਵਧਣੀ ਸ਼ੁਰੂ ਹੋ ਗਈ ਔਰ ਸਰਕਾਰ ਵੀ ਇਹਨੂੰ ਪ੍ਰਫੁੱਲਤ ਕਰਨ ਲਈ ਤਵੱਜੋ ਦੇ ਰਹੀ ਹੈ। ਸੋ ਇਸ ਗੱਲ ਨੂੰ ਅਸੀਂ ਧਿਆਨ 'ਚ ਰੱਖਦਿਆਂ ਹੋਇਆਂ ਇੱਕ ਕਿਸਮ ਜਿਹਨੂੰ ਅਸੀਂ ਪੀ ਸੀ ਬੀ ਇੱਕ ਸੌ ਸਤਾਹਠ ਦਾ ਨਾਂ ਦਿੱਤਾ ਹੈ, ਉਹ ਸਿਫਾਰਸ਼ ਕੀਤੀ ਹੈ, ਜਿਹੜੀ ਪੰਦਰਾਂ ਸੋਲਾਂ ਕੁਇੰਟਲ ਦਾਣਿਆਂ ਦਾ ਝਾੜ ਆ ਜਾਂਦਾ ਔਰ ਮਧਰੀ ਰਹਿੰਦੀ ਆ ਔਰ ਇਹ ਨੱਬੇ ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ। ਇਸ ਤੋਂ ਬਿਨਾਂ ਅਸੀਂ ਇਹਨਾਂ ਮਿਲਟਸ ਦੇ ਵਿੱਚ ਜਿਹੜਾ ਚੀਨਾ, ਜਿਹਨੂੰ ਪ੍ਰੋਸੋ ਮਿਲਟ ਵੀ ਕਿਹਾ ਜਾਂਦਾ, ਸਿਰਫ ਬਾਹਠ ਪੈਂਹਠ ਦਿਨ ਲੈਂਦਾ ਪੱਕਣ ਦੇ ਵਿੱਚ। ਕਣਕ ਤੋਂ ਬਾਅਦ ਵੀ ਲਾ ਲਈਏ ਤਾਂ ਅਗਲੀ ਫਸਲ ਬੀਜਣ ਤੋਂ ਪਹਿਲਾਂ ਇੱਕ ਫਸਲ ਅਸੀਂ ਲਾ ਕੇ ਤਿੰਨ ਚਾਰ ਕੁਇੰਟਲ ਅਸੀਂ ਵਾਧੂ ਫਾਇਦਾ ਲੈ ਸਕਦੇ ਹਾਂ ਔਰ ਜਿਹੜੀ ਮਿਲਟਸ ਦੀ ਡਿਮਾਂਡ ਹੈ ਉਹਦੇ ਵੱਲ ਅੱਗੇ ਵੱਧ ਸਕਦੇ ਹਾਂ। ਸਬਜ਼ੀਆਂ ਦੇ ਵਿੱਚ ਵੀ ਕੁਛ ਸਿਫਾਰਸ਼ਾਂ ਆਈਆਂ ਨੇ, ਜਿਹਦੇ ਵਿੱਚ ਬੈਂਗਣਾਂ ਦਾ ਇੱਕ ਹਾਈਬ੍ਰਿਡ ਹੈ, ਇੱਕ ਸੌ ਅੱਸੀ ਕੁਇੰਟਲ ਦੇ ਦੋ ਸੌ ਅੱਸੀ ਕੁਇੰਟਲ ਦੇ ਕਰੀਬ ਜਿਹੜਾ ਝਾੜ ਦੇ ਦਿੰਦਾ ਹੈ ਔਰ ਨੈਸ਼ਨਲ ਪੱਧਰ ਤੇ ਇਹ ਸਿਫਾਰਸ਼ ਕੀਤਾ ਗਿਆ ਹੈ। ਇਸੇ ਤਰ੍ਹਾਂ ਤਰਬੂਜ ਦੀ ਇੱਕ ਕਿਸਮ ਜਿਹੜੀ ਇਸ ਸਟੇਸ਼ਨ ਦੇ ਉੱਤੇ ਹੀ ਡਿਵੈਲਪ ਹੋਈ ਹੈ, ਡਾਕਟਰ ਨਵੀਨ ਜਿੰਦਲ ਜਿਹੜੇ ਕੰਮ ਕਰਦੇ ਨੇ ਸਬਜ਼ੀਆਂ ਦੇ, ਉਹਨਾਂ ਦੀ ਇਹ ਖੋਜ ਹੈ ਔਰ ਬੜੇ ਲੰਬੇ ਸਮੇਂ ਬਾਅਦ ਯੂਨੀਵਰਸਿਟੀ ਨੇ ਤਰਬੂਜ ਦੀ ਕਿਸਮ ਸਿਫਾਰਸ਼ ਕੀਤੀ ਹੈ। ਬਹੁਤ ਹੀ ਵਧੀਆ ਕੁਆਲਿਟੀ, ਬਹੁਤ ਹੀ ਵਧੀਆ ਮਿਠਾਸ ਔਰ ਬਹੁਤ ਹੀ ਚੰਗਾ ਝਾੜ, ਤਕਰੀਬਨ ਇੱਕ ਸੌ ਅੱਸੀ ਕੁਇੰਟਲ ਅਸੀਂ ਕਿੱਲੇ ਦਾ ਝਾੜ ਇਸ ਕਿਸਮ ਤੋਂ ਲੈ ਸਕਦੇ ਹਾਂ। ਔਰ ਇਸ ਤੋਂ ਬਿਨਾਂ ਖਰਬੂਜੇ ਦੇ ਵਿੱਚ ਬੌਬੀ ਵਨਗੀ ਦੀ ਇੱਕ ਕਿਸਮ ਅਸੀਂ ਪੰਜਾਬ ਅੰਮ੍ਰਿਤ ਦੇ ਨਾਂ ਤੇ ਸਿਫਾਰਸ਼ ਕੀਤੀ ਹੈ, ਜਿਹਦਾ ਚੌਦਾਂ ਪੰਦਰਾਂ ਪਰਸੈਂਟ ਮਿਠਾਸ ਆ ਜਾਂਦੀ ਆ। ਇਹਨੂੰ ਕਾਫੀ ਮਿੱਠਾ ਮੰਨਿਆ ਜਾਂਦਾ ਔਰ ਛੇਤੀ ਪੱਕਣ ਵਾਲੀ ਇਹ ਕਿਸਮ ਜਿਹੜੀ ਹੈ ਤਕਰੀਬਨ ਸੱਤਰ ਪਝੱਤਰ ਕੁਇੰਟਲ ਜਿਹੜਾ ਝਾੜ ਇੱਕ ਏਕੜ ਦਾ ਦੇ ਦਿੰਦੀ ਹੈ। ਜਾਮਣਾਂ ਦਾ ਰੁਝਾਨ ਵੀ ਬਾਗਬਾਨਾਂ 'ਚ ਕੁਛ ਵਧਿਆ ਹੈ। ਉਸ ਗੱਲ ਨੂੰ ਧਿਆਨ 'ਚ ਰੱਖਦਿਆਂ ਅਸੀਂ ਟੈਸਟਿੰਗ ਤੋਂ ਬਾਅਦ ਦੋ ਕਿਸਮਾਂ ਕੋਂਕਣ ਔਰ ਗੋਮਾ ਇਹ ਸਿਫਾਰਸ਼ ਕੀਤੀਆਂ ਨੇ। ਔਸਤਨ ਪੰਜਾਹ ਕੁਇੰਟਲ ਪ੍ਰਤੀ ਬੂਟਾ ਜਿਹੜਾ ਇਹ ਝਾੜ ਦੇ ਦਿੰਦੀਆਂ ਔਰ ਕਾਫੀ ਵਧੀਆ ਗੁੱਦਾ ਔਰ ਗਿਟਕ ਛੋਟੀ ਹੈ ਇਹਨਾਂ ਕਿਸਮਾਂ ਦੇ ਵਿੱਚ।
ਅਸੀਂ ਉਤਪਾਦਨ ਤਕਨੀਕਾਂ ਤੇ ਵੀ ਨਾਲ ਨਾਲ ਸੋਧ ਕਰਦੇ ਹਾਂ। ਇਹਨਾਂ ਛੇ ਮਹੀਨਿਆਂ ਦੇ ਵਿੱਚ ਛੇ ਉਤਪਾਦਕ ਤਕਨੀਕਾਂ ਸਿਫਾਰਸ਼ ਕੀਤੀਆਂ ਨੇ। ਪ੍ਰਮੁੱਖ ਤੌਰ ਤੇ ਅਸੀਂ ਸਿਫਾਰਸ਼ ਕੀਤਾ, ਜਿੱਥੇ ਡੀ ਐਸ ਆਰ ਝੋਨਾ ਲਾਉਂਦੇ ਹਾਂ, ਉੱਥੇ ਜੇ ਹਰੀ ਖਾਦ ਵਰਤੀਏ ਜਾਂ ਛੇ ਟਨ ਰੂੜੀ ਪਾ ਲਈਏ ਤਾਂ ਉੱਥੇ ਯੂਰੀਏ ਦੀ ਮਾਤਰਾ ਘੱਟ ਪਾਉਣ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਔਰਗੈਨਿਕ ਫਾਰਮਿੰਗ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਸਿਫਾਰਸ਼ਾਂ ਆਈਆਂ ਨੇ, ਸੱਠੀ ਮੂੰਗੀ ਨੂੰ ਬੀਜਣ ਦਾ ਢੰਗ, ਜਿਹੜੀ ਕਿ ਕਿਸੇ ਵੀ ਡਰਿਲ ਨਾਲ ਬੀਜੀ ਜਾ ਸਕਦੀ ਹੈ, ਉਸ ਸੰਬੰਧੀ ਸਿਫਾਰਸ਼ ਆਈ ਹੈ। ਜੇ ਕੋਈ ਮੇਰਾ ਵੀਰ ਕਮਾਦ ਲਾਉਂਦਾ ਹੈ, ਗੰਨਾ ਲਾਉਂਦਾ ਹੈ, ਉਹਦੇ ਵਿੱਚ ਵਾਧੂ ਫਸਲ ਲੈਣ ਲਈ ਅਸੀਂ ਵਿੱਚ ਖੀਰਾ ਵੀ ਕਾਸ਼ਤ ਕਰ ਸਕਦੇ ਹਾਂ। ਟਿੰਡਾ ਜਿਹੜਾ ਇਸ ਇਲਾਕੇ ਵਿੱਚ ਲੱਗਦਾ ਹੈ, ਜੇ ਅਸੀਂ ਉਹਨੂੰ ਕਣਕ ਤੋਂ ਬਾਅਦ ਲਾਈਏ ਤਾਂ ਪਲਾਸਟਿਕ ਦੀ ਮਲਚ ਪਾ ਦਈਏ ਤਾਂ ਉਹਦਾ ਚੋਖਾ ਝਾੜ ਵੱਧ ਜਾਂਦਾ, ਡੇਢ ਗੁਣਾ ਝਾੜ ਆ ਜਾਂਦਾ ਔਰ ਨਦੀਨਾਂ ਤੋਂ ਵੀ ਕੰਟਰੋਲ ਕੀਤਾ ਜਾ ਸਕਦਾ ਹੈ। ਕਿੰਨੂ ਦੇ ਕਾਸ਼ਤਕਾਰ ਜੇ ਪਰਾਲੀ ਦੀ ਤਿਆਰ ਕੀਤੀ ਕੰਪੋਸਟ ਪਾਉਣ ਤਾਂ ਉਹਦਾ ਵੀ ਲਾਭ ਮਿਲਦਾ ਹੈ। ਇਸ ਤੋਂ ਬਿਨਾਂ ਅਸੀਂ ਪੌਦ ਸੁਰੱਖਿਆ ਦੇ ਵਿੱਚ, ਖਾਸ ਤੌਰ ਤੇ ਨਰਮੇ ਦੇ ਵਿੱਚ, ਅਸੀਂ ਪਹਿਲਾਂ ਸਪਲੈਸ਼ ਟੈਕਨੋਲੋਜੀ ਜਿਹੜੀ ਗੁਲਾਬੀ ਸੁੰਡੀ ਨੂੰ ਕੰਟਰੋਲ ਕਰਨ ਲਈ ਸਿਫਾਰਸ਼ ਕੀਤੀ ਸੀ, ਇਸ ਵਾਰਾਂ ਅਸੀਂ ਬੀਬੀ ਨੋਟ, ਜਿਹੜੀ ਤਾਰ ਦੇ ਵੀ ਵਨਗੀ ਹੈ, ਤਾਰ ਦੀ ਤਰ੍ਹਾਂ ਸਿਰਫ ਇੱਕ ਵਾਰ ਹੀ ਲਾਉਣੀ ਪੈਂਦੀ ਹੈ, ਉਹ ਵੀ ਅਸੀਂ ਬੜੇ ਵੱਡੇ ਰਕਬੇ ਤੇ। ਅਸੀਂ ਜਿਹੜੀਆਂ ਪ੍ਰੋਸੈਸਿੰਗ ਟੈਕਨੀਕਸ ਨੇ, ਜਦੋਂ ਅਸੀਂ ਫਸਲ ਪੈਦਾ ਕਰ ਲੈਂਦੇ ਹਾਂ, ਫਲ ਪੈਦਾ ਕਰ ਲੈਂਦੇ ਹਾਂ, ਉਹਨੂੰ ਉਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਉਸ ਸੰਬੰਧੀ ਵੀ ਨਵੀਆਂ ਤਕਨੀਕਾਂ ਸਿਫਾਰਸ਼ ਕੀਤੀਆਂ ਨੇ, ਜਿਹਦੇ ਵਿੱਚ ਕਿੰਨੂ ਦੀ ਰਹਿੰਦ ਖੂੰਹਦ ਤੋਂ ਬਾਇਓ ਐਂਜ਼ਾਈਮ ਜਿਹੜਾ ਉਹ ਵਰਤਿਆ ਜਾ ਸਕਦਾ, ਬਣਾਇਆ ਜਾ ਸਕਦਾ ਔਰ ਇਹਨੂੰ ਘਰੇਲੂ ਕੰਮਾਂ ਵਿੱਚ ਬਰਤਨ ਸਾਫ਼ ਕਰਨ ਲਈ ਔਰ ਈਵਨ ਘਰ ਦੀ ਸਫਾਈ ਲਈ, ਜਿੱਥੇ ਅਸੀਂ ਕੈਮੀਕਲ ਵਰਤਦੇ ਹਾਂ, ਉਹ ਉਹਦੀ ਵਰਤੋਂ ਕਰ ਸਕਦੇ ਹਾਂ। ਇਸੇ ਤਰ੍ਹਾਂ ਫੁੱਲ ਅਸੀਂ ਆਮ ਵਰਤਦੇ ਹਾਂ ਵਿਆਹਾਂ ਸ਼ਾਦੀਆਂ ਦੇ ਵਿੱਚ, ਗੁਰਦੁਆਰਿਆਂ, ਮੰਦਿਰਾਂ 'ਚ, ਉਹ ਵੇਸਟ ਹੋ ਜਾਂਦਾ ਜਦੋਂ ਇੱਕ ਵਾਰ ਵਰਤ ਲੈਂਦੇ ਹਾਂ। ਅਸੀਂ ਉਹਦਾ ਤਕਨੀਕ ਇੱਕ ਇਜਾਦ ਕੀਤੀ ਹੈ, ਸਟੈਂਡਰਡਾਈਜ਼ ਕੀਤੀ ਹੈ ਵੀ ਉਹ ਵੇਸਟ ਹੋਏ ਫੁੱਲਾਂ ਨੂੰ ਅਸੀਂ ਉਹਦੇ ਤੋਂ ਗੁਲਾਲ ਬਣਾ ਸਕੀਏ ਤਾਂ ਕਿ ਉਹ ਹੋਲੀ ਜਾਂ ਹੋਰ ਜਿਹੜੇ ਤਿਉਹਾਰ ਨੇ ਉੱਥੇ ਵਰਤਿਆ ਜਾ ਸਕੇ। ਇਸੇ ਤਰ੍ਹਾਂ ਅੰਜੀਰ ਔਰ ਜਾਮਣ ਤੋਂ ਭਿੰਨ ਵਿਭਿੰਨ ਵਿਭਿੰਨ ਤਰ੍ਹਾਂ ਦੇ ਜਿਹੜੇ ਉਤਪਾਦ ਬਣਾਉਣੇ ਨੇ, ਉਹ ਅਸੀਂ ਬਣਾਉਣ ਦੀਆਂ ਤਕਨੀਕਾਂ ਵੀ ਜਿਹੜੀਆਂ ਉਹ ਡਿਵੈਲਪ ਕੀਤੀਆਂ ਨੇ। ਇੱਕ ਨਵਾਂ ਕੰਮ ਅਸੀਂ ਕੀਤਾ, ਜਿਹੜਾ ਸੋਇਆਬੀਨ ਅਸੀਂ ਆਮ ਪਹਿਲਾਂ ਪਾਊਡਰ ਦੁੱਧ ਬਣਾਉਂਦੇ ਸੀ, ਔਰ ਅਸੀਂ ਹੁਣ ਇਸ ਵਾਰ ਇੱਕ ਉਹਦਾ ਤਕਨੀਕ ਲੱਭੀ ਆ ਵੀ ਸੋਇਆਬੀਨ ਦਾ ਦੁੱਧ ਦੀ ਤਰ੍ਹਾਂ ਪਾਊਡਰ ਬਣਾਇਆ ਜਾਵੇ। ਉਹ ਪਾਊਡਰ ਨੂੰ ਜਦੋਂ ਮਰਜ਼ੀ ਘੋਲ ਕੇ ਉਹਨੂੰ ਅਸੀਂ ਦੁੱਧ ਦੇ ਤੌਰ 'ਤੇ ਵਰਤ ਸਕਦੇ ਹਾਂ ਔਰ ਪੀ ਸਕਦੇ ਹਾਂ, ਜਿਹੜਾ ਕਿ ਪ੍ਰੋਟੀਨ ਦੀ ਮਾਤਰਾ ਵੀ ਬਹੁਤ ਮਿਲਦੀ ਹੈ। ਮਿਲਟਸ ਤੋਂ ਵੱਖ-ਵੱਖ ਤਰ੍ਹਾਂ ਦੇ ਪਦਾਰਥ ਤਿਆਰ ਕਰਨ ਦੀਆਂ ਵਿਧੀਆਂ ਵੀ ਅਸੀਂ ਸਿਫਾਰਸ਼ ਕਰਕੇ ਲੈ ਕੇ ਆਏ ਹਾਂ। ਟੈਕਨੋਲੋਜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਝੋਨੇ ਦਾ ਟਰਾਂਸਪਲਾਂਟਰ ਨੂੰ ਜਿਹੜਾ ਉਹ ਸਟੈਂਡਰਡਾਈਜ਼ ਕੀਤਾ ਹੈ, ਨਵਾਂ ਰੂਪ ਦਿੱਤਾ ਹੈ। ਤੁਸੀਂ ਵੱਟ 'ਤੇ ਬੈਠ ਕੇ ਜਿਹੜਾ ਝੋਨੇ ਦਾ ਟਰਾਂਸਪਲਾਂਟਰ ਹੈ ਉਹਨੂੰ ਝੋਨਾ ਖੇਤ ਵਿੱਚ ਲਾ ਸਕਦੇ ਹੋ। ਇਹ ਇੱਕ ਨਵੀਂ ਮਸ਼ੀਨ ਹੈ ਜਿਹਦੇ ਨਾਲ ਸਾਡੀ ਲੇਬਰ ਵੀ ਬਚੇਗੀ ਔਰ ਖੇਤ ਵਿੱਚ ਵੜਨ ਦੀ ਵੀ ਲੋੜ ਨਹੀਂ ਹੋਵੇਗੀ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਤਕਨੀਕ ਜਿਹੜੀ ਹੈ ਝੋਨਾ ਕਾਸ਼ਤਕਾਰਾਂ ਲਈ ਬਹੁਤ ਲਾਹੇਵੰਦ ਹੋਵੇਗੀ। ਡਰੋਨ ਨੂੰ ਕਿਵੇਂ ਚਲਾਉਣਾ, ਕਿੰਨੀ ਹਾਈਟ 'ਤੇ ਚਲਾਉਣਾ, ਕਿੰਨੀ ਸਪੀਡ 'ਤੇ ਸਪੀਡ 'ਤੇ ਚਲਾਉਣਾ, ਇਸ ਸਭ ਸੰਬੰਧੀ ਵੀ ਅਸੀਂ ਸਾਰਾ ਕੰਮ ਕਰਕੇ ਫਾਈਨਲ ਕਰਕੇ ਸਿਫਾਰਸ਼ ਲਈ ਲੈ ਕੇ ਆਏ ਹਾਂ। ਝੋਨਾ ਆਮ ਅਸੀਂ ਝੋਨੇ ਦੀ ਪਰਾਲੀ ਜਿਹੜੀ ਆ ਉਹ ਅਸੀਂ ਖੇਤਾਂ 'ਚ ਮਲਚ ਦੇ ਤੌਰ 'ਤੇ ਵਰਤਦੇ ਹਾਂ। ਜਦੋਂ ਉਹ ਪਾਉਣੀ ਹੁੰਦੀ ਹੈ ਕਾਫੀ ਮੁਸ਼ਕਲ ਕੰਮ ਹੁੰਦਾ, ਪਰ ਅਸੀਂ ਉਹ ਬਣੀ ਬਣਾਈ ਗੰਢ ਨੂੰ ਇੱਕ ਮਸ਼ੀਨ 'ਚ ਪਾ ਦਈਏ ਔਰ ਟਰੈਕਟਰ ਮਗਰ ਪਾ ਕੇ ਚਲਾ ਦਈਏ, ਉਹ ਆਟੋਮੈਟਿਕਲੀ ਜਿਹੜੀ ਤਿੰਨ ਚਾਰ ਇੰਚ ਦੀ ਜਿਹੜੀ ਮੋਟੀ ਤਹਿ ਹੈ ਉਹ ਲਾ ਦਿੰਦੀ ਹੈ। ਇਹਦੇ ਨਾਲ ਮਲਚਿੰਗ ਦਾ ਕੰਮ ਵੀ ਬਹੁਤ ਸੌਖਾ ਹੋ ਜਾਏਗਾ ਔਰ ਕਾਸ਼ਤਕਾਰਾਂ ਨੂੰ ਜਿਹੜੀ ਹੈ ਇਹ ਵੇਸਟ ਪਰਾਲੀ ਵਰਤੋਂ ਕਰਨ ਲਈ ਵੀ ਇਹ ਸਹਾਈ ਸਿੱਧ ਹੋਵੇਗੀ। ਸੋ ਵੀਰੋ, ਇਹ ਕੁਛ ਪਿਛਲੇ ਛੇਆਂ ਮਹੀਨਿਆਂ ਦੀਆਂ ਸਾਡੀਆਂ ਸਿਫਾਰਸ਼ਾਂ ਨੇ, ਪਰ ਸਾਡਾ ਕੰਮ ਲਗਾਤਾਰ ਜਾਰੀ ਹੈ ਔਰ ਜਾਰੀ ਰਹੇਗਾ। ਪਰ ਸਭ ਤੋਂ ਪ੍ਰਮੁੱਖ ਮੁੱਦਾ ਸਾਡਾ ਜਿਹੜਾ ਹੈ ਉਹ ਪਾਣੀ ਹੈ। ਪਾਣੀ ਹੈ ਤਾਂ ਖੇਤੀ ਹੈ, ਪਾਣੀ ਹੈ ਤਾਂ ਪੰਜਾਬ ਹੈ। ਇਸ ਦੇ ਨਾਲ ਅਸੀਂ ਅੱਗੇ ਵਧਣਾ ਹੈ। ਇਹਨੂੰ ਅਸੀਂ ਪੂਰੇ ਸੰਯਮ ਦੇ ਨਾਲ ਵਰਤਣਾ ਹੈ, ਕਿਸੇ ਲੈਵਲ 'ਤੇ ਵੀ, ਚਾਹੇ ਘਰ ਲੈਵਲ 'ਤੇ, ਚਾਹੇ ਖੇਤੀ ਦੇ ਲੈਵਲ 'ਤੇ ਵੀ। ਇਹਦੇ ਲਈ ਘੱਟ ਪਾਣੀ ਵਰਤੋਂ ਵਾਲੀਆਂ ਕਿਸਮਾਂ ਜਿਹੜੀਆਂ ਨੇ ਉਹ ਲਾਉਣੀਆਂ ਨੇ। ਖਾਸ ਤੌਰ 'ਤੇ ਝੋਨੇ ਦੇ ਵਿੱਚ ਅਸੀਂ ਉਹ ਵਿਧੀਆਂ ਅਪਣਾਉਣੀਆਂ ਨੇ ਜਿਹੜੀਆਂ ਘੱਟ ਪਾਣੀ ਜਿਹੜੀਆਂ ਵਰਤਣ, ਔਰ ਜਿਹੜੀ ਝੋਨੇ ਦੀ ਲਵਾਈ ਹੈ ਉਹ ਅਸੀਂ ਅਗੇਤੀ ਨਾ ਕਰੀਏ, ਲੇਟ ਤੋਂ ਲੇਟ ਜਿੰਨਾ ਕਰ ਸਕਦੇ ਹਾਂ। ਅਸੀਂ ਪੀ ਆਰ ਇੱਕ ਸੌ ਛੱਬੀ ਵਰਗੀਆਂ ਕਿਸਮਾਂ ਵੀ ਸਿਫਾਰਸ਼ ਕੀਤੀਆਂ ਜਿਹੜੀਆਂ ਜੁਲਾਈ ਵਿੱਚ ਵੀ ਲਾ ਕੇ ਚੰਗਾ ਝਾੜ ਦੇ ਦਿੰਦੀਆਂ। ਔਰ ਜ਼ਮੀਨ ਦੀ ਸਿਹਤ ਦਾ ਵੀ ਖਿਆਲ ਰੱਖਣਾ। ਤੁਸੀਂ ਜਿਹੜੀ ਪਰਾਲੀ ਹੈ ਉਹ ਖੇਤ ਵਿੱਚ ਹੀ ਰੱਖੋ। ਇਹ ਪਰਾਲੀ ਵੇਸਟ ਨਹੀਂ, ਇਹ ਸੋਨਾ ਹੈ। ਇਹ ਤੀਜੇ ਸਾਲ ਤੁਹਾਨੂੰ ਰਿਜ਼ਲਟ ਦੇਣੇ ਸ਼ੁਰੂ ਕਰ ਦਿੰਦੀ ਹੈ ਔਰ ਚਾਰ ਤੋਂ ਛੇ ਸਾਲਾਂ ਦੇ ਵਿੱਚ ਤੁਹਾਡੀ ਯੂਰੀਏ ਦੀ ਮਾਤਰਾ, ਫਾਸਫੋਰਸ, ਡੀ ਏ ਪੀ ਦੀ ਮਾਤਰਾ।
ਜਿਹੜੀ ਹੈ ਉਹ ਚੌਥਾ ਹਿੱਸਾ ਰਹਿ ਜਾਂਦੀ ਹੈ। ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਨੇ ਇਹ ਟੈਕਨੋਲੋਜੀ ਅਪਣਾਈਆਂ ਨੇ, ਉਹ ਬੜੇ ਪ੍ਰਤੱਖ ਰਿਜ਼ਲਟ ਨੇ। ਇਸ ਇਲਾਕੇ ਦੇ ਵਿੱਚ ਦੇਖਣ 'ਚ ਆਇਆ ਕਿ ਅਸੀਂ ਪਰਾਲੀ ਇਕੱਠੀ ਕਰਕੇ ਬਾਹਰ ਕੱਢ ਰਹੇ ਹਾਂ, ਜਿਹੜਾ ਇੱਕ ਚੰਗਾ ਰੁਝਾਨ ਨਹੀਂ। ਜੇ ਅਸੀਂ ਪਰਾਲੀ ਨੂੰ ਬਾਹਰ ਕੱਢਦੇ ਰਹਾਂਗੇ, ਸਾਨੂੰ ਹੋਰ ਤੱਤਾਂ ਦੀ ਲੋੜ ਪਏਗੀ ਔਰ ਉਹਦੇ ਨਾਲ ਖਰਚਾ ਵੀ ਵਧੇਗਾ, ਜ਼ਮੀਨ ਦੀ ਸਿਹਤ ਵੀ ਜਿਹੜੀ ਆ ਉਹ ਖਰਾਬ ਹੋਏਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ ਇਸ ਪਲੇਟਫਾਰਮ ਤੋਂ, ਇਸ ਮੇਰੀ ਬੇਨਤੀ ਨੂੰ ਜ਼ਰੂਰ ਗੌਰ ਕਰਿਓ ਔਰ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਆਪਾਂ ਜ਼ਮੀਨ ਨੂੰ ਦੀ ਸਿਹਤ ਔਰ ਪਾਣੀ ਨੂੰ ਸੰਭਾਲ ਕੇ ਰੱਖੀਏ। ਸੋ ਇਹਨਾਂ ਗੱਲਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।